ਮਾਣ ਹੋਇਆ ਬਹੁਤ, ਪੰਜਾਬ ਦਾ ਮਾਣ ਹੋਇਆ, ਤੁਹਾਡਾ ਮਾਣ ਹੋਣਾ ਹੈ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਦਵਿੰਦਰ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਚੈਨਲ ਦੇ ਰਾਹੀਂ ਅੱਜ ਸਾਡੇ ਇਸ ਗੁਰੂ ਘਰ ਦੀ ਸਾਰੀ ਜੋ ਗੁਰਪੁਰਬ ਦੀ ਰੇਖਾ ਹੈ, ਉਸ ਨੂੰ ਦਿਖਾ ਰਹੇ ਹੋ।
ਮੈਨੂੰ ਰਵਿਦਾਸ ਗੁਰਦੁਆਰੇ ਵਿੱਚ ਸਨਮਾਨਿਤ ਕੀਤਾ ਗਿਆ ਤੇ ਮੈਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ।
ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਦੇ ਬੱਚੇ ਨੇ, ਨੌਜਵਾਨ ਨੇ, ਹਨਾ, ਕੀ ਕਹਿਣਾ ਚਾਹੋਗੇ ਨੌਜਵਾਨ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਕਨੀ ਵੀ ਹੋਣ, ਕਿਉਂਕਿ ਸਪੋਰਟਸ ਦੇ ਵਿੱਚ ਕਾਫੀ ਸਕੋਪ ਹੈ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ ਅਤੇ ਅੱਗੇ ਜੋਬ ਲੱਗਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਪ੍ਰਬੰਧਕ ਗੁਰਦੁਆਰਾ ਰਵਿਦਾਸ ਨਗਰ ਮਾਜਰੀ ਤੋਂ, ਜਿੱਥੇ ਕਿ ਅੱਜ ਇੱਕ ਨਹੀਂ ਬਲਕਿ ਦੋ ਦੋ ਧੀਆਂ ਦਾ ਸਨਮਾਨ ਵੀ ਕੀਤਾ ਗਿਆ ਹੈ। ਜੇ ਗੱਲ ਕਰੀਏ ਤਾਂ ਤ੍ਰਿਸ਼ਾ ਵਰਮਾ ਅਤੇ ਸ਼ੁਭਦੀਪ ਕੌਰ ਸਮਾਣਾ ਸ਼ਹਿਰ ਦੀਆਂ ਦੋਵੇਂ ਹੋਣਹਾਰ ਬੱਚੀਆਂ ਨੇ, ਜੋ ਕਿ ਦੋਨਾਂ ਨੇ ਗੋਲਡ ਮੈਡਲ ਹਾਸਲ ਕੀਤੇ ਹੈ। ਜੇ ਗੱਲ ਕਰੀਏ ਤਾਂ ਤ੍ਰਿਸ਼ਾ ਵਰਮਾ ਨੇ USA ਵਿੱਚੋਂ ਏਸ਼ੀਆ ਦੇ ਪਹਿਲੇ ਸਥਾਨ ਤੇ ਆਉਣ ਤੇ ਗੋਲਡ ਮੈਡਲ ਜਿੱਤਿਆ ਹੈ ਔਰ ਸ਼ੁਭਦੀਪ ਕੌਰ ਨੇ ਪੰਜਾਬ ਸਟੇਟ ਗੇਮਾਂ ਲੁਧਿਆਣਾ 2024 ਵਿੱਚ ਫਸਟ ਪ੍ਰਾਈਜ਼ ਜਿੱਤਿਆ ਹੈ। ਔਰ ਕਿਤੇ ਨਾ ਕਿਤੇ ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਰਵਿਦਾਸ ਔਰ ਇੱਥੋਂ ਦੇ ਪ੍ਰਧਾਨ ਸਾਹਿਬ ਰਾਜ ਸਿੰਘ ਵੱਲੋਂ ਇਹਨਾਂ ਦੋਨਾਂ ਬੱਚਿਆਂ ਨੂੰ ਬੁਲਾ ਕੇ ਬਹੁਤ ਵੱਡਾ ਮਾਣ ਸਨਮਾਨ ਵੀ ਦਿੱਤਾ ਗਿਆ। ਸੋ ਕ੍ਰਿਸ਼ਾ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ Ik tara bole ਪੰਜਾਬੀ ਚੈਨਲ ਤੇ। ਕੀ ਕਹੋਗੇ ਜਿਹੜੇ ਦੇਸ਼ ਵਿਦੇਸ਼ਾਂ ਤੋਂ ਜਿਹੜੇ ਲੋਕ ਸਾਨੂੰ ਦੇਖ ਰਹੇ ਨੇ?
ਮੈਂ ਕਹੂੰਗੀ ਕਿ ਅੱਜ ਕੱਲ੍ਹ ਸਟੱਡੀ ਦੇ ਨਾਲ ਸਪੋਰਟਸ ਦਾ ਵੀ ਬਹੁਤ ਜ਼ਰੂਰੀ ਹੈ ਕਿ ਹਰ ਬੱਚੇ ਨੂੰ ਸਪੋਰਟਸ ਵੀ ਕਰਨਾ ਚਾਹੀਦਾ, ਨਾਲ ਸਟੱਡੀ ਵੀ ਕਰਨੀ ਚਾਹੀਦੀ ਹੈ। ਔਰ ਸਪੋਰਟਸ ਨਾਲ ਆਪਾਂ ਆਪਣੀ ਬਾਡੀ ਨੂੰ ਫਿਟ ਵੀ ਰੱਖ ਸਕਦੇ ਹਾਂ ਅਤੇ ਅੱਗੇ ਬਹੁਤ ਸਕੋਪ ਹੈ ਸਪੋਰਟਸ ਦਾ, ਜੋਬ ਵਗੈਰਾ 'ਚ ਵੀ, ਹੋਰ ਵੀ। ਮੇਰਾ ਅੰਡਰ 19 ਵਰਲਡ ਬਾਕਸਿੰਗ ਚੈਂਪੀਅਨਸ਼ਿਪ ਵਿੱਚ ਗੋਲਡ ਮੈਡਲ ਆਇਆ ਸੀ, ਜੋ USA ਵਿੱਚ ਹੋਈ ਸੀਗੀ। ਤੇ ਉੱਥੇ ਮੇਰੀ ਨਿਊਜ਼ੀਲੈਂਡ ਤੇ ਜਰਮਨੀ ਨਾਲ ਫਾਈਟ ਸੀਗੀ, ਬਟ ਵੈਸੇ 30 ਕੰਟਰੀਜ਼ ਨੇ ਪਾਰਟੀਸਪੇਟ ਕੀਤਾ ਸੀਗਾ ਉੱਥੇ। ਤਾਂ ਬਹੁਤ ਵਧੀਆ ਕੰਪੀਟੀਸ਼ਨ ਸੀ, ਵਰਲਡ ਲੈਵਲ ਕੰਪੀਟੀਸ਼ਨ ਸੀ ਤੇ ਏਸ਼ੀਆ 'ਚੋਂ ਫਸਟ ਮੈਡਲ ਆਇਆ ਮੇਰਾ ਗੋਲਡ। ਜੀ। ਤਾਂ ਮੈਨੂੰ ਬਹੁਤ ਖੁਸ਼ੀ ਹੈ। ਮੇਰੇ ਪਿਤਾ ਦਾ ਨਾਮ ਰੂਪੇਸ਼ ਕੁਮਾਰ ਵਰਮਾ ਹੈ ਤੇ ਮੇਰੇ ਦਾਦਾ ਜੀ ਦਾ ਨਾਮ ਨੰਦ ਕਿਸ਼ੋਰ ਵਰਮਾ ਹੈ।
ਔਰ ਨਵੀਂ ਜਨਰੇਸ਼ਨ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਕਿ ਬਸ ਨਸ਼ਿਆਂ ਤੋਂ ਦੂਰ ਰਹੋ ਤੇ ਆਪਣਾ ਸਪੋਰਟਸ ਵੱਲ ਥੋੜ੍ਹਾ ਧਿਆਨ ਦਿਓ, ਫਿਟਨੈਸ ਵੱਲ ਥੋੜ੍ਹਾ ਧਿਆਨ ਦਿਓ ਕਿ ਤੁਸੀਂ ਅੱਗੇ ਵਧੀਆ ਆਪਣੀ ਲਾਈਫ ਨੂੰ ਇੰਜੋਏ ਕਰ ਸਕੋ।
ਮੇਰਾ ਮੈਡਲ ਸਕੂਲੀ ਸਟੇਟ ਦੇ ਵਿੱਚ ਆਇਆ ਹੈ, ਜਿਹੜੀਆਂ ਗੇਮਾਂ ਲੁਧਿਆਣੇ ਵਿੱਚ ਹੋਈਆਂ ਸੀਗੀਆਂ, ਅਤੇ ਮੇਰਾ ਉੱਥੇ ਗੋਲਡ ਮੈਡਲ ਆਇਆ ਅਤੇ ਹੁਣ ਮੈਂ ਨੈਸ਼ਨਲ ਵਾਸਤੇ ਸਿਲੈਕਟ ਹੋਈ ਹਾਂ। ਅਤੇ ਮੈਂ ਸਭ ਨੂੰ ਇਹੀ ਕਹਾਂਗੀ ਕਿ ਹਾਂ, ਵੀ ਤੁਸੀਂ ਸਾਰੇ ਵੀ ਆਪਣੀ ਪੜ੍ਹਾਈ ਦੇ ਨਾਲ ਨਾਲ ਗੇਮਸ ਕਰੋ, ਕਿਉਂਕਿ ਗੇਮਸ ਦੇ ਵਿੱਚ ਕਾਫੀ ਸਕੋਪ ਹੈ ਅਤੇ ਆਪਾਂ ਉਹ ਆਪਣੀ ਹੈਲਥ ਨੂੰ ਵੀ ਵਧੀਆ ਰੱਖਦੀ ਹੈ।
ਔਰ ਕਿਹੜੇ ਤੁਸੀਂ ਕਾਲਜ ਵਗੈਰਾ ਦੇ ਵਿੱਚ ਪੜ੍ਹ ਰਹੇ ਹੋ?
ਮੈਂ DAV public school Samana ਵਿੱਚ ਪੜ੍ਹਦੀ ਹਾਂ।
ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਨਾਲ ਦੇ ਬੱਚੇ ਨੇ, ਨੌਜਵਾਨ ਨੇ, ਹਨਾ, ਕੀ ਕਹਿਣਾ ਚਾਹੋਗੇ ਨੌਜਵਾਨ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਕਨੀ ਵੀ ਹੋਣ, ਕਿਉਂਕਿ ਸਪੋਰਟਸ ਦੇ ਵਿੱਚ ਕਾਫੀ ਸਕੋਪ ਹੈ ਅਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਨ ਅਤੇ ਅੱਗੇ ਜੋਬ ਲੱਗਣ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਨੇ ਵੀਰੇ, ਹੈ ਨਾ, ਆਪ ਜੀ ਦੀ ਬੇਟੀ ਨੂੰ ਬਹੁਤ ਵੱਡਾ ਅਵਾਰਡ ਮਿਲਿਆ, ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਜੀ। ਚਲੋ ਬੱਚੇ ਨੇ ਛੋਟੀ ਉਮਰ 'ਚ ਇੰਨੀ ਵੱਡੀ ਉਪਲਬਧੀ ਕੀਤੀ, ਠੀਕ ਹੈ ਜੀ, ਤੇ ਕੋਚ ਸਾਹਿਬ ਦੀ ਮਿਹਨਤ ਸਦਕਾ ਇੰਨਾ ਕੁਛ ਹੋਇਆ, ਠੀਕ ਹੈ। ਤੇ ਬਾਕੀ ਦੋਵੇਂ ਮਿਹਨਤ ਕਰ ਰਹੇ ਨੇ, ਕੋਚ ਸਾਹਿਬ ਮਿਹਨਤ ਕਰ ਰਹੇ ਆ ਤੇ ਬੱਚੇ ਮਿਹਨਤ ਕਰ ਰਹੇ ਨੇ, ਮਿਹਨਤ ਦਾ ਨਤੀਜਾ ਤੁਹਾਡੇ ਸਾਹਮਣੇ ਆ ਗਿਆ ਤੇ ਅੱਗੇ ਬਹੁਤ ਬਹੁਤ ਮਿਹਨਤ ਵਧੀਆ ਹੋ ਰਹੀ ਹੈ।
ਬਹੁਤ ਬਹੁਤ ਧੰਨਵਾਦ ਜੀ। ਕੋਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Iktara bole Punjabi channel ਤੇ। ਤੁਹਾਡੇ ਜਿਹੜੇ ਸਟੂਡੈਂਟ ਨੇ ਬਹੁਤ ਵੱਡਾ ਮੈਡਲ ਲੈ ਕੇ ਆਏ ਨੇ, ਮਾਣ ਹੋਇਆ ਬਹੁਤ, ਪੰਜਾਬ ਦਾ ਮਾਣ ਹੋਇਆ, ਤੁਹਾਡਾ ਮਾਣ ਹੋਣਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਦਵਿੰਦਰ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਚੈਨਲ ਦੇ ਰਾਹੀਂ ਅੱਜ ਸਾਡੇ ਇਸ ਗੁਰੂ ਘਰ ਦੀ ਸਾਰੀ ਜੋ ਗੁਰਪੁਰਬ ਦੀ ਰੇਖਾ ਹੈ, ਉਸ ਨੂੰ ਦਿਖਾ ਰਹੇ ਹੋ। ਤੇ ਮੈਂ ਇਸ ਬੇਟੀ ਬਾਰੇ ਇਹੀ ਕਹਾਂਗਾ ਕਿ ਇਹਨਾਂ ਦੇ ਗੇਮ ਕਰਾਉਣ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਹੱਥ ਹੈ, ਉਹ ਇਹਦੇ ਫਾਦਰ ਸਾਹਿਬ ਤੇ ਇਹਦੀ ਮਦਰ ਦਾ ਹੈ। ਉਹਨਾਂ ਨੇ ਇਹਨਾਂ ਬੱਚਿਆਂ ਨੂੰ DAV school Samana ਦੇ ਵਿੱਚੋਂ ਵੇਖਿਆ ਤੇ ਇਹਨਾਂ ਨੇ ਅੱਗੇ ਦੀ ਰੂਪਰੇਖਾ ਤਿਆਰ ਕੀਤੀ ਔਰ ਸਾਡੇ ਕੋਲੋਂ ਇਹਨਾਂ ਨੇ ਆਪਣੀ ਗੇਮ ਸ਼ੁਰੂ ਕੀਤੀ। ਤਕਰੀਬਨ 2.5-3 ਸਾਲ ਹੋ ਗਏ ਇਸ ਬੱਚੀ ਨੂੰ ਗੇਮ ਕਰਦੀ ਨੂੰ ਔਰ ਅੱਜ ਜੋ ਰਿਜ਼ਲਟ ਹੈ ਇਹਦਾ, ਹੈਮਰ ਥਰੋ ਅੰਡਰ 17 ਦੇ ਵਿੱਚ ਫਸਟ ਪਲੇਸ ਹੈ ਇਸ ਬੱਚੀ ਦੀ। ਔਰ ਇਹ ਸਮਾਣੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਬੱਚੇ ਜਿੱਥੇ ਹੋਰ ਗੇਮਾਂ ਵੱਲ ਵੀ ਵਧ ਰਹੇ ਨੇ ਤੇ ਐਥਲੈਟਿਕਸ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਰਿਜ਼ਲਟ ਹੈ ਇਹਨਾਂ ਬੱਚਿਆਂ ਤੋਂ ਦੇਖਣ ਨੂੰ ਮਿਲ ਰਿਹਾ। ਤੇ ਅਸੀਂ ਆਸ ਕਰਦੇ ਹਾਂ ਕਿ ਬੱਚੇ ਜਿਹੜੇ ਨੇ ਅੱਗੇ ਇਸ ਤਰ੍ਹਾਂ ਹੀ ਮਿਹਨਤ ਕਰਨ, ਮਾਤਾ ਪਿਤਾ ਦਾ ਨਾਮ ਰੌਸ਼ਨ ਕਰਨ ਤੇ
ਮੈਂ ਇਸ ਮੌਕੇ ਤੇ ਬੱਚੀ ਸ਼ੁਭਦੀਪ ਕੌਰ ਨੂੰ ਵਧਾਈ ਦੇਣੀ ਚਾਹਾਂਗਾ ਔਰ ਨਾਲ ਇਸ ਦੇ ਮਾਤਾ ਪਿਤਾ ਔਰ ਉਸ ਤੋਂ ਬਾਅਦ ਸਾਡੇ ਅਜ਼ੀਜ਼ ਰੋਸ਼ਨ ਸਿੰਘ ਕੋਚ, ਜਿਨ੍ਹਾਂ ਨੇ ਬੜੀ ਮਿਹਨਤ ਇਸ ਬੱਚੀ ਨੂੰ ਕਰਾਈ ਹੈ। ਇਹ ਮੇਰਾ ਘਰੇਲੂ ਪਰਿਵਾਰ ਹੈ, ਮੇਰਾ ਆਪਣਾ ਪਰਿਵਾਰ ਹੈ ਔਰ ਮੇਰੀ ਇਹ ਪੋਤਰੀ ਹੈ, ਭਤੀਜਾ ਹੈ ਔਰ ਇਹਦੇ ਪਿਤਾ ਜੀ, ਦਾਦਾ ਜੀ ਜਿਹੜੇ ਨੇ ਸੰਸਥਾ ਦੇ ਵਾਈਸ ਪ੍ਰੈਜ਼ੀਡੈਂਟ ਲੰਬਾ ਸਮਾਂ ਰਹੇ ਔਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਜਿੱਥੇ ਸਿੱਖਿਆਵਾਂ ਦਿੱਤੀਆਂ ਪੀੜ੍ਹੀ ਦਰ ਪੀੜ੍ਹੀ, ਜਿੱਥੇ ਤਰਸੇਮ ਸਿੰਘ ਜੀ ਅੱਛੇ ਅਹੁਦੇ ਤੇ ਜੋ ਹੈ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਤੇ ਉਸ ਦੇ ਨਾਲ ਹੀ ਇਸ ਬੱਚੀ ਨੇ ਵਿੱਦਿਆ ਦੇ ਨਾਲ ਨਾਲ ਇਸ ਖੇਤਰ ਦੇ ਵਿੱਚ ਇੱਕ ਭਾਗ ਹੀ ਨਹੀਂ ਲਿਆ, ਬਲਕਿ ਉਸ ਦਾ ਨਾਂ ਹੈ ਜਿਹੜਾ ਫੀਲਡ ਦਾ, ਉਸ ਗੇਮ ਦਾ, ਉਹ ਵੀ ਪੰਜਾਬ ਲੈਵਲ ਤੇ ਬਣਾਇਆ। ਮੈਨੂੰ ਅਤੀ ਅੱਤ ਖੁਸ਼ੀ ਹੋਈ ਪਰਸੋਂ ਜਦੋਂ ਮੈਨੂੰ ਖਬਰ ਮਿਲੀ ਕਿ ਬੱਚੀ ਜਿਹੜੀ ਆ ਪੰਜਾਬ ਲੈਵਲ ਤੇ 64ਵੀਆਂ ਜੋ 2024 ਦੀਆਂ ਗੇਮਾਂ ਹੋਈਆਂ, ਉਹਨਾਂ ਦੇ ਵਿੱਚ ਫਸਟ ਆਈ ਹੈ। ਔਰ ਮੈਨੂੰ ਉਮੀਦ ਹੈ ਕਿ ਜਿਵੇਂ ਬੇਟੀ ਕ੍ਰਿਸ਼ਾ ਵਰਮਾ ਸਮਾਣੇ ਤੋਂ ਜੋ ਅਮਰੀਕਾ ਦੇ ਵਿੱਚ ਜਾ ਕੇ ਗੋਲਡ ਮੈਡਲ ਲੈ ਕੇ ਆਈ ਹੈ, ਔਰ ਆਉਣ ਵਾਲੇ ਸਮੇਂ 'ਚ ਬੇਟੀ ਦਾ ਜਿਹੜਾ ਹੈ ਉਹ ਵੀ ਮਨ ਹੈ ਕਿ ਵਿੱਦਿਆ ਦੇ ਨਾਲ ਨਾਲ ਜਿੱਥੇ ਅੱਛੀ ਪੜ੍ਹਾਈ ਕਰਨੀ ਹੈ, ਉੱਥੇ ਨਾਲ ਨਾਲ ਇਸ ਖੇਤਰ ਦੇ ਵਿੱਚ ਵੀ ਇਸ ਦੀਆਂ ਬੁਲੰਦੀਆਂ ਨੂੰ ਛੂਹ ਕੇ ਮੈਂ ਇੰਡੀਆ ਲੈਵਲ ਤੇ ਜਿਹੜਾ ਨਾਂ ਹੈ ਉਹ ਦੇਸ਼ ਦਾ ਉੱਚਾ ਕਰਨਾ ਹੈ। ਇਹਨਾਂ ਸ਼ਬਦਾਂ ਦੇ ਨਾਲ ਅੱਜ ਇਹਨਾਂ ਦਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪਵਿੱਤਰ ਪ੍ਰਕਾਸ਼ ਦਿਹਾੜੇ ਤੇ ਸਾਡੀ ਸੰਸਥਾ ਰਵਿਦਾਸ ਨੌਜਵਾਨ ਸਭਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਗੁਰੂ ਰਵਿਦਾਸ ਜੀ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ ਔਰ ਆਉਣ ਵਾਲੇ ਸਮੇਂ 'ਚ ਅਸੀਂ ਬੱਚੀ ਨੂੰ ਇਸੇ ਤਰ੍ਹਾਂ ਸਤਿਕਾਰ ਜਿਹੜਾ ਹੈ ਬੱਚੀਆਂ ਨੂੰ ਵਿਸ਼ੇਸ਼ ਤੌਰ ਤੇ ਕਰਦੇ ਰਹਾਂਗੇ ਔਰ ਬੱਚੀ ਤੋਂ ਸਾਨੂੰ ਉਮੀਦਾਂ ਨੇ ਕਿ ਇਸੇ ਤਰ੍ਹਾਂ ਬੁਲੰਦੀਆਂ ਨੂੰ ਛੂੰਹਦੀ ਰਹੇਗੀ। ਕਾਮਨਾ ਕਰਦੇ ਹਾਂ ਕਿ ਬੱਚੀ ਹੋਰ ਵੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।